ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਟਾਈਮ ਹੈਗਾ ਜੀ ਸੱਤ ਵੱਜ ਗਏ। ਉਹ ਦੇਖੋ ਜੀ, ਸਾਡੇ ਆ ਰਿਹਾ ਮੇਲ ਸਾਮਰ, ਦੇਖ ਕਿਵੇਂ ਕਰਦਾ, ਤੁਹਾਨੂੰ ਦਿਖਾਉਣ ਆਗੇ। ਤੇ ਜਿਹੜਾ ਸਾਡੇ ਅਮ, ਵਿਆਹ ਹੈਗਾ ਤੇ ਜਿਹੜੀ ਜਿਹੜੇ ਮੁੰਡੇ ਦਾ ਵਿਆਹ, ਉਹ ਮੁੰਡੇ ਦੀ ਮਾਂ ਨਾਲ ਭੂਆ ਦੀ ਚੁੰਨੀ ਵਟਾਈ ਹੋਈ ਹੈ, ਭੈਣਾਂ ਭੈਣਾਂ ਬਣੀਆਂ ਹੋਈਆਂ ਨੇ। ਤੇ ਮੇਰੀ ਭੂਆ ਜੀ, ਪੋਤਾ ਤੇ ਨੂੰਹ ਤੇ ਪੁੱਤ ਆਊਗਾ, ਅਮ, ਕਿਉਂਕਿ ਦੁੱਧ ਦਾ ਕੰਮ ਕਰਦੇ ਨੇ, ਨੇੜੇ ਨੇ ਢੱਡਰੀਆਂ ਹਨਾ। ਤੇ ਇੱਕ ਅੱਡਾ ਜੀ ਤੁਹਾਨੂੰ ਪਤਾ ਹੈ ਦਿਆਲਗੜ੍ਹ ਦਾ ਤੇ ਢੱਡਰੀਆਂ ਦਾ। ਤੇ ਦਿਖਾਉਣੇ ਆ ਤੁਹਾਨੂੰ, ਕੈਮਰਾ ਚੇਂਜ ਕਰਕੇ ਮਿਲਾਉਣੇ ਆ ਤੁਹਾਨੂੰ। ਭਰਜਾਈ ਨਾਲ ਨੇ ਮੇਰੀ, ਨਾਲ ਨੇ ਮੇਰੀ ਭੂਆ ਜੀ ਨਾਲ। ਜੀ ਆ ਹੈਗੇ ਨੇ ਭੂਆ ਜੀ, ਉਹ ਹੈਗੇ ਨੇ ਮੇਰੇ ਭਰਜਾਈ, ਪਿਆਰੇ ਪਿਆਰੇ, ਬਹੁਤ ਪਿਆਰ ਕਰਦੇ ਨੇ। ਆ ਹੈਗਾ ਮੇਰਾ ਪਿਆਰਾ ਪਿਆਰਾ ਭਤੀਜਾ ਸਮਰ ਸਿੰਘ, ਸਮਰ ਸਿੰਘ। ਰਾਜ ਹੋਰੇ ਆ ਗਏ, ਨਵੀ ਵੀ ਜਾਊਗੀ, ਰਾਜ ਵੀ, ਤੇ ਸੁਖਮਨ ਗੁਰਮਨ ਵੀ ਤਿਆਰ ਹੋ ਗਏ। ਪਹਿਲਾਂ ਕਹਿੰਦੇ ਤੇ ਅਸੀਂ ਤੇ ਜਾਣਾ ਨਹੀਂ ਹੈਗਾ, ਤੇ ਹੁਣ ਕਹਿੰਦੇ ਤਿਆਰ ਹੋ ਗਈਆਂ। ਜਿਹੜਾ ਟਾਈਮ ਆ ਪੌਣੇ ਸੱਤ ਹੋਣ ਵਾਲੇ ਨੇ, ਹੋਇਆ ਨਹੀਂ ਪਤਾ ਹੋ ਗਏ ਹੋਣ ਹਨਾ। ਤੇ ਨਾਨਕੇ ਵੀ ਹੁਣ ਆਏ ਨੇ, ਜਿਹੜੇ ਹੁਣ ਰੇੜੂਆ ਬੰਦ ਹੋ ਗਿਆ, ਰੇੜੂਆ ਤਾਂ ਸ- ਪੰਜ ਦਿਨ ਹੋ ਗਏ ਸਿਰ ਦੁਖਣ ਲਾਤਾ। ਤੇ ਤੇ ਲੋ ਜੀ, ਆਪਾਂ ਹੋ ਗਿਆ ਜਾਗੋ ਲਈ ਤਿਆਰ, ਬਟਨੇ ਤੇ ਤੇ ਜਾਗੋ ਤੇ ਜਾਵਾਂਗੇ ਤੇ ਕੱਲ ਨੂੰ ਜਾਵਾਂਗੇ ਪੈਲਸ 'ਚ। ਹੁਣ ਸਾਡਾ ਦੋ ਦਿਨ, ਇੱਕ ਦਿਨ ਜੋ ਵੀ ਇੱਕ ਬਲੌਗ ਬਣਿਆ ਜਾਂ ਦੋ ਬਣੇ, ਤੁਸੀਂ ਦੇਖਿਓ। ਆਪਾਂ ਵਿਆਹ ਦੀਆਂ ਵਿਆਹ ਦੇਖਾਂਗੇ, ਕਿਉਂਕਿ ਵਿਆਹ ਤਾਂ ਉਦੋਂ ਦੀ ਵਿਚਾਰੇ ਕਹੀ ਜਾਂਦੇ ਨੇ ਆਜੋ ਆਜੋ, ਕਿਉਂ ਸਿਹਤ ਠੀਕ ਨਹੀਂ ਸੀ ਹੈਗੀ ਸਰਦਾਰ ਜੀ ਤੋਂ ਉਦੋਂ ਦੀ ਨੇ ਇੱਕੀ ਤਰੀਕ ਦੇ, ਤੇ ਅਸੀਂ ਅੱਜ ਜਾਵਾਂਗੇ। ਲੋ ਜੀ, ਆਪਾਂ ਆ ਗਏ ਹਾਂ। ਚਾਹ ਪਾਣੀ ਪੀ ਲਿਆ, ਹੁਣ ਰਸ ਜਿਹਾ ਘਟ ਗਿਆ ਚਾਹ ਪਾਣੀ ਪੀ ਕੇ।
ਜਿਹੜਾ ਆਪਣੇ ਗਜਰੇਲਾ ਪਿਆ ਉਹ ਨਿਕਲੀ ਜਿੰਨ ਚ ਪਾਇਆ ਆਪਾਂ ਆਪਣੇ ਬੈੱਡ ਧਰੇ ਪਏ ਨੇ।
ਲੋ ਜੀ ਭੂਆ ਜੀ,
ਹਾਂ, ਲੈ ਪੁੱਤ।
ਆ ਭੂਆ ਜੀ ਦੇ ਮੁੰਡੇ ਦਾ ਵਿਆਹ ਹੈ। ਆ ਮੇਰੀ ਭੂਆ ਜੀ ਹੈ ਤੇ ਇਹਨੇ ਚੁੰਨੀ ਵੱਟ ਭੈਣਾਂ ਬਣੀਆਂ ਹੋਈਆਂ ਨੇ ਦੋਨੇ।
ਲੱਗਣਾ ਭਾਈ ਆ ਮੁੰਡੇ ਦੀ ਮਾਸੀ ਆ।
ਉੱਚਾ ਨੀ ਮਥਾ। ਇਹ ਮਾਸੀ ਜੀ ਨੇ। ਨਾਨਕਾ ਪਰਿਵਾਰ ਕਿੱਥੇ ਆ ਭਾਈ?
ਉਹ ਰਹਿ ਗਏ।
ਟੈਂਟ ਚ ਹਜੇ ਖਾਂਦੇ ਪੀਂਦੇ ਨੇ।
ਬਹੁਤ ਆਏ ਚਾਲੇ ਉਹ ਅੰਦਰ ਵੀ ਕਰ ਲਿਆ।
ਲੋ ਜੀ।
ਅੰਦਰ ਵੀ ਕਰ ਲਿਆ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਹੈ ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂ ਗਾਹਕ ਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲਕੋ ਲਵਾਂ। ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲਕੋ ਲਵਾਂ। ਤੇਰੇ ਹੱਥ ਮੇਰੇ ਵਾਲਾਂ ਵਿੱਚ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ।
ਸੂਹੀ ਲੈ ਕੇ ਇੱਕ ਫੁਲਕਾਰੀ ਲੈ ਕੇ ਲਾਉਂਦੀ ਫਿਰਾਂ ਉਡਾਰੀ। ਸੂਹੀ ਲੈ ਕੇ ਇੱਕ ਫੁਲਕਾਰੀ ਲੈ ਕੇ ਲਾਉਂਦੀ ਫਿਰਾਂ ਉਡਾਰੀ। ਸੁਰਮਾ ਮੰਗਦੀ ਅੱਖ ਮਸਤਾਨੀ ਵੇ ਮੁੰਡਿਆ ਲੈ ਦੇ ਸੁਰਮੇ ਦਾਨੀ।
ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਹੈ ਭੁੱਲ ਗਏ ਉਹ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਉਹ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਤੰਮੀ ਛੱਡ ਪੈਸੇ ਧੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਸਤਿ ਸ੍ਰੀ ਅਕਾਲ।
ਕਦੇ ਨਿਉ ਨਾ ਲੱਗਦੇ ਤੋਰੀ।
ਮੇਰੇ ਨਾਲ ਗਈਆਂ ਤੇ ਮੈਂ ਕਿਵੇਂ ਲੈ ਕੇ ਆਵਾਂ?
ਲੋ ਜੀ, ਅਸੀਂ ਵਟਣਾ ਤੋਂ ਬਾਅਦ ਆ ਗਏ ਸੀਗੇ ਤੇ ਵੀਰੇ ਨੂੰ ਉਡੀਕ ਦਿਆਂਗੇ, ਢੱਡਰੀ ਹੋਈ ਆ। ਭੂਆ ਜੀ ਹੋਰਾਂ ਨੂੰ ਕਿਹਾ ਹੈਗਾ ਵੀ ਤੁਸੀਂ ਉਰੇ ਪਏ ਜਾਓ। ਭੂਆ ਜੀ ਕਹਿੰਦੇ ਅਸੀਂ ਤੜਕੇ ਵੀ ਪੈਲਸ ਚ ਆਉਣਾ ਹੈਗਾ ਹਨਾ, ਕੰਮ ਕਰਨੇ ਨੇ, ਸਮਰ ਦੇ ਪੇਕ ਅਹ ਪੇਪਰਾਂ ਦਾ ਟਾਈਮ ਹੈਗਾ ਤੇ ਕਹਿੰਦੇ ਸਕੂਲੇ ਤੋਰਨਾ ਇਹਨੂੰ।
ਅੱਧੀ ਰਾਤ ਤੇਰੀ ਕੌਣ ਵੀਡੀਓ ਵੇਖੂਗਾ?
ਪਰ ਤੇ ਵੀਰਾ ਸੌਂ ਗਿਆ ਸੀ ਦੁੱਧ ਪਵਾ ਕੇ, ਜਿਹੜਾ ਟਾਈਮ ਆ ਹੁਣ ਗਿਆਰਾਂ ਵੱਜ ਗਏ ਤੇ ਡੀਕਦੇ ਸੀਗੇ।
ਉਹਦਾ ਤਾਂ ਸੌ ਗਿਆ।
ਪਹਿਲਾਂ ਤਾਂ ਮੈਂ ਲੜੂੰਗੀ ਮੇਰੇ ਭਾਈ ਨਾਲ ਵੀ ਭਾਈ ਇਹਨਾਂ ਨੂੰ ਇਕੱਲਿਆਂ ਨੂੰ ਵਿਆਹ ਤੋਰਤਾ ਬ- ਬਹਾਨਾ ਲਾ ਕੇ ਹਨਾ, ਵੀ ਤੂੰ ਆਉਣਾ ਸੀ ਨਾਲ ਵਿਆਹ। ਸਵੇਰੇ ਵੀ ਆਉਣਗੇ ਪੈਲਸ 'ਚ, ਚਲੋ ਵਿਆਹ ਦੇਖ ਗਏ। ਤੇ ਉਹ ਭੂਆ ਬੈਠੀ।
ਇਹ ਵੀਡੀਓ ਸਵੇਰੇ ਵੇਖਣਗੇ ਲੋਕੀ ਵੀ ਗਿਆਰਾਂ ਵਜੇ ਹੈ।
ਹਾਂ, ਰਾਤ ਦੇ ਗਿਆਰਾਂ ਵੱਜ ਗਏ, ਸਵਾ ਗਿਆਰਾਂ, ਤੇ ਬਸ ਹੁਣ ਇਹ ਜਾਂਦੇ ਨੇਗੇ। ਨੇੜੇ ਦੀ ਐ ਮੌਜ ਹੁੰਦੀ ਆ, ਅਸੀਂ ਵੀ ਜਦੋਂ ਵੀ ਜਾਂਦੇ ਹੁੰਨੇ ਆਂਗੇ ਵਿਆਹ ਤੇ ਭੂਆ ਜੀ ਦੇ ਬੇਟੇ ਨਾਲ ਵਿਆਹ ਸੀ, ਜਦੋਂ ਮੇਰੇ ਭਾਈਆਂ ਨਾਲ ਵਿਆਹ ਸੀ, ਮੈਂ ਵੀ ਸਾਰੇ ਪ੍ਰੋਗਰਾਮ ਦੇਖ ਕੇ ਆ ਕੇ ਗਿਆਰਾਂ ਵਜੇ ਆ ਕੇ ਸੌਂਦੀ ਹੁੰਦੀ ਸੀ ਘਰੇ। ਤੜਕੇ ਉੱਠ ਕੇ ਸਵੇਰੇ ਫੇਰ ਵਗ ਜਾਂਦੀ ਸੀ, ਕਿਉਂਕਿ ਬੱਚੇ ਛੋਟੇ ਸੀ ਉਦੋਂ, ਸੁਖਮਨ ਤੇ ਗੁਰਮਨ ਹੋਰੀਆਂ ਛੋਟੀਆਂ ਸੀਗੀਆਂ ਹਨਾ, ਤੇ ਐਂ ਹੁੰਦਾ ਵੀ ਬੱਚਿਆਂ ਨਾਲ ਕਾਹਨੂੰ ਵੀ ਨੇ ਤਾਂ ਆਪ ਤੰਗ ਹੁੰਦੇ ਨੇ, ਦੂਜੇ ਨੂੰ ਤੰਗ ਕਰ ਦਿਆਂਗੇ। ਤੇ ਆਰਾਮ ਨਾਲ ਬਹੁਤ ਵਧੀਆ ਵਿਆਹ ਦੇਖਿਆ ਸੀ ਉਦੋਂ ਵੀ, ਨੇੜੇ ਦੀਆਂ ਮੌਜ ਹੁੰਦੀ ਹੈਗੀ। ਤੇ ਦੇਖਦੇ ਆ ਭਾਈ ਹੁਣ ਆਊਗਾ ਭਾਈ।
ਚੱਲ ਚੱਲੀਏ।
ਪਹਿਲਾਂ ਤਾਂ ਭਾਈ ਨੂੰ ਸਵਾਗਤ ਨਹੀਂ ਕਰਦੀ, ਭਾਈ ਨਾਲ ਲੜੂੰਗੀ ਹੋਈ।
ਆ ਗਿਆ? ਆਇਆ ਨਹੀਂ ਕਾ ਆ ਗਿਆ?
ਪਹਿਲਾਂ ਤਾਂ ਵਿਚਾਰੀ ਨੂੰ ਇਹ ਨਾ ਦੋ ਸਾਲ ਹੋ ਗਏ ਕਹਿੰਦੀ ਨੂੰ, ਮੈਂ ਭੈਣ ਕੋਲੇ ਜਾਣਾ, ਮੈਂ ਭੈਣ ਕੋਲੇ ਜਾਣਾ। ਕਹਿੰਦੇ ਹਾਂ ਹੁਣ ਅੱਜ ਮੈਨੂੰ ਦੁੱਧ ਪਵਾਉਣਾ, ਅੱਜ ਮੈਨੂੰ ਆਹ ਕੰਮ ਆ, ਅੱਜ ਮੈਨੂੰ ਆਹ ਕੰਮ ਆ। ਅੱਜ ਵਿਚਾਰੀ ਭੂਆ ਲੈ ਕੇ ਆਈ ਹੈ, ਕਹਿੰਦੀ ਚੱਲ ਮੈਂ ਲੈ ਮੈਂ ਭਤੀਜੀ ਕੋਲ।
ਇੱਥੋਂ ਪੀੜ ਨਿਕਲਦੀ ਆ, ਆ ਦੇ ਇੱਥੋਂ ਲੱਕ ਲੱਕ ਦੁਖਦਾ ਹੈ।
ਤੂੰ ਹੀ ਦੁਖਦੀ ਆ?
ਐ ਨਹੀਂ ਪਤਾ ਇੱਥੇ ਪੀੜ ਨਿਕਲਦੀ ਐ, ਐ ਨਹੀਂ ਪਤਾ ਗੋਡਿਆਂ 'ਚ ਨਿਕਲਦੀ ਹੈ, ਪੀੜਾਂ ਹੀ ਨਿਕਲਦੀਆਂ ਨੇ ਲੱਕ ਚ ਕਿਤੇ।
ਇਹ ਲੱਕ ਨੇ ਮਾਰਨੇ। ਫੇਰ ਫੇਰ ਚਲੋ ਜੀ, ਆਪਾਂ ਬਾਅਦ ਚ ਮਿਲਦੇ ਆਂ ਜੀ। ਅਗਲੇ ਦਿਨ ਦੇ ਵੱਜ ਗਏ ਨੇ ਦਸ ਤੇ ਰਾਤ ਸਾਨੂੰ ਵਿਆਹ ਦੇ ਹੋ ਗਿਆ ਸੀ ਹਨੇਰਾ। ਮੈਂ ਬਾਥਰੂਮ ਤੋਂ ਲੱਗਦੀ ਸੀਗੀ ਕਿਉਂਕਿ ਅੱਜ ਵੀ ਪੈਲਸ 'ਚ ਜਾਣਾਗਾ। ਤੇ ਹੁਣ ਵੀ ਸਰਦਾਰ ਜੀ ਵਿਆਹ ਦੇ ਕੰਮ ਕਰਾ ਕੇ ਆਏ ਨੇ, ਜੋ ਵੀ ਹੁਣ ਹੁੰਦਾਗਾ। ਤੇ ਹੁਣ ਪਾਉਂਦੇ ਨੇ ਕੱਖ। ਐਨੇ ਨਾ ਪੱਟੋ ਜੀ, ਜੇ ਮਗਰੋਂ ਕਣੀਆਂ ਆ ਗਏ। ਰਾਤ ਕਣੀਆਂ ਆਈਆਂ ਪਈ ਤੇ ਵਿਹੜਾ ਗਿੱਲਾ ਹੋਇਆ ਪਿਆ ਸੀ।
ਪੌਣੇ ਦੋ ਵਜੇ ਆਈਆਂ ਨੇ।
ਹਾਂ, ਤੇ ਉਹ ਹੈਗਾ ਅੰਦਰ ਅੰਦਰ ਹੀ ਪਾਉਣੇ ਚਾਰ ਟੋਕਰੇ ਬਸ। ਬਸ ਕਰੋ ਫਿਰ, ਹੱਥ ਨੇ ਪੱਟ ਲਾਂਗੇ ਆ ਕੇ।
ਆਖਣ ਨਹੀਂ ਵੱਟੇ ਜਾਣੇ, ਮੈਨੂੰ ਪੱਟ ਲੈਣ ਦੋ।
ਹੈਂ, ਹੱਥ ਨੇ ਫਿਰ ਪਾਉਂਗੇ ਤੁਸੀਂ ਹੀ।
ਆ ਤਾਂ ਦਿਓ।
ਤੇ ਲੋ ਜੀ, ਆਪਾਂ ਨੇ ਕੰਮ ਧੰਦਾ ਕਰ ਲਿਆ, ਮੱਝਾਂ ਮੁੱਝਾਂ ਨਾਲ ਨਿਮੇੜ ਲਿਆ ਸਾਰਾ। ਡਾਲੀ ਵਾਲਾ ਬਾਬਾ ਵੀ ਆ ਗਿਆ, ਪਾ ਦੇਣੀਆਂ ਹੈਗੀਆਂ ਨੇ ਦਾਦੀ ਪੋਤੀ ਉਧਰ। ਅੱਜ ਤਾਂ ਬੀਬੀ ਵੀ ਪਾਉਂਦੀ ਹੁੰਦੀ ਆ ਡਾਲੀ ਤਾਂ, ਮੈਂ ਤਾਂ ਇੱਧਰ ਹੁੰਨੀ ਆ ਰੋਜ਼ ਡਾਲੀ ਵਾਲੇ ਟਾਈਮ ਨੂੰ। ਤੇ ਮੈਂ ਬਾਥਰੂਮ ਸਾਫ਼ ਕਰਨ ਲੱਗਦੀ ਸੀਗੀ ਤੇ ਮੈਂ ਪੋਚਾ ਲਾਉਣਾ ਰਸੋਈ 'ਚ, ਹੋਰ ਬਾਕੀ ਸਾਰੇ ਕੰਮ ਹੋ ਗਏ ਨੇ। ਤੇ ਹੁਣ ਹੁੰਨੇ ਆ ਜੀ ਕੰਮ ਕਰਕੇ ਪੈਲਸ ਲਈ ਤਿਆਰ, ਕਿਉਂਕਿ ਜਦੋਂ ਪ੍ਰੋਗਰਾਮ ਹੁੰਦਾ ਹਨਾ, ਭੱਜ ਨੱਠ ਕੇ ਕੰਮ ਕਰਨਾ ਪੈਂਦਾ ਗਾ। ਤੇ ਰਾਤ ਜਾਗੋ ਤੇ ਜਾ ਆਏ ਸੀਗੇ, ਹਨੇਰਾ ਹੋ ਗਿਆ ਸੀਗਾ, ਕਿਉਂਕਿ ਘਰੇ ਫਿਰ ਬਾਅਦ ਚ ਵੀਡੀਓ ਨਹੀਂ ਬਣੀ। ਭੂਆ ਜੀ ਹੋਰੇ ਆ ਗਏ, ਉਹਨਾਂ ਨਾਲ ਹਾਸੀ ਮਜ਼ਾਕ ਹਨਾ, ਭੂਆ ਭਤੀਜੀ ਦੀਆਂ ਗੱਲਾਂ, ਹੁਣ ਫਿਰ ਪੇਕਿਆਂ ਦੀਆਂ ਨਵੀਆਂ ਪੁਰਾਣੀਆਂ ਸਾਰੀਆਂ ਕਰੀਆਂ ਕੀਤੀਆਂ, ਦੁੱਖ ਸੁੱਖ ਕੀਤਾ ਸਾਰਾ। ਤੇ ਚਲੋ ਜੀ, ਆਪਾਂ ਮਿਲਾਂਗੇ ਹੁਣ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਤੇ ਇਸ ਤਰ੍ਹਾਂ ਆਪਣਾ ਸਾਰਾ ਕੰਮ ਨਿਬੜ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।